ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੱਲ ਕਰਦੇ ਹਾਂ ਧੰਨ ਧੰਨ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਜਿਨ੍ਹਾਂ ਦੀ ਬੰਸਾਵਲੀ ਗਿਆਨੀ ਗਰਜਾ ਸਿੰਘ ਜੀ ਹੋਰਾਂ ਨੇ ਲਿਖੀ ਹੈ। ਭੱਟਵਈ ਦੇ ਵਿੱਚੋਂ ਉਹਨਾਂ ਨੇ ਜ਼ਿਕਰ ਕੀਤਾ। ਔਰ ਜੇ ਇਹ ਜਿਹੜਾ ਇਹ ਇਤਿਹਾਸ ਆਪ ਜੀ ਨਾਲ ਦਾਸ ਜ਼ਿਕਰ ਕਰਨ ਲੱਗਾ, ਆਪ ਜੀ ਸਕਰੀਨ ਦੇ ਉੱਪਰ ਦੇਖੋਗੇ, ਲੁਬਾਣਾ ਕੋਸ਼ ਦੇ ਵਿੱਚੋਂ ਗਿਆਨੀ ਮਨਜੀਤ ਸਿੰਘ ਜੀ ਟਾਂਡਾ ਹਿਸਟੋਰੀਅਨ ਦੀ ਲਿਖੀ ਹੋਈ ਕਿਤਾਬ ਦੇ ਵਿੱਚੋਂ ਆਪ ਜੀ ਨਾਲ ਮੈਂ ਜ਼ਿਕਰ ਕਰਨ ਲੱਗਾ ਹਾਂ। ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਉਹਨਾਂ ਦੀ ਬੰਸਾਵਲੀ ਦੇ ਵਿੱਚ ਭਗਵਾਨ ਦਾਸ ਜੀ ਦੇ ਸੁਪੁੱਤਰ ਹੋਏ ਹਨ ਬਾਬਾ ਨੋਧ ਸਿੰਘ ਜੀ, ਜਿਹੜੇ ਕਿ ਬਾਬਾ ਦੀਪ ਸਿੰਘ ਦੀ ਫੌਜ ਦੇ ਵਿੱਚ ਸ਼ਾਮਲ ਸਨ। ਔਰ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਵਾਸਤੇ ਚੱਲੇ ਹਨ ਤੇ ਚੱਬੇ ਦੇ ਨੇੜੇ ਬਾਬਾ ਨੌਧ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਔਰ ਉਸ ਸਥਾਨ ਤੇ ਅੱਜ ਵੀ ਸੰਗਤਾਂ ਨਤਮਸਤਕ ਹੁੰਦੀਆਂ ਨੇ। ਆਪਣੇ ਮਾਇਆ ਦੇ ਨਾਲ ਦਸਵੰਧ ਦੇ ਵਿੱਚੋਂ ਮਾਇਆ ਉੱਥੇ ਭੇਟਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਹ ਬਾਬਾ ਨੋਧ ਸਿੰਘ ਜੀ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜੀ ਦੀ ਬੰਸ ਦੇ ਵਿੱਚੋਂ ਹੋਏ ਹਨ। ਆਪ ਜੀ ਲੁਬਾਣਾ ਕੋਸ਼ ਦੇ ਵਿੱਚ ਕਿਤਾਬ ਪ੍ਰਾਪਤ ਕਰਕੇ ਪੜ੍ਹ ਸਕਦੇ ਹੋ। ਇਹ ਹੈ ਲੁਬਾਣੇ ਵਣਜਾਰਿਆਂ ਦਾ ਇਤਿਹਾਸ, ਜੋ ਆਪ ਜੀ ਸਮੇਂ-ਸਮੇਂ ਤੇ ਇਸ ਚੈਨਲ ਤੇ MISAL BABA MAKHAN SHAH LUBANA Tarna Dal ਤੇ ਆਪ ਜੀ ਸਰਵਣ ਕਰਦੇ ਰਹਿੰਦੇ ਹੋ। ਅੱਜ ਦਾ ਇਤਿਹਾਸ ਬਾਬਾ ਨੋਧ ਸਿੰਘ ਜੀ ਲੁਬਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।